ਇੱਕ ਵਾਰ ਦੀ ਗੱਲ ਐ, ਇੱਕ ਪਿੰਡ ਦੇ ਕਿਨਾਰੇ, ਘਣੇ ਜੰਗਲ ਦੇ ਨੇੜੇ, ਰਾਮ ਨਾਮ ਦਾ ਇੱਕ ਲੱਕੜਹਾਰਾ ਰਹਿੰਦਾ ਸੀ। ਰਾਮ ਇਮਾਨਦਾਰ ਅਤੇ ਮਿਹਨਤੀ ਆਦਮੀ ਸੀ, ਪਰ ਉਸ ਦੀ ਜ਼ਿੰਦਗੀ ਸੰਘਰਸ਼ਾਂ ਨਾਲ ਭਰੀ ਹੋਈ ਸੀ। ਹਰ ਰੋਜ਼ ਰਾਮ ਆਪਣੀ ਪੁਰਾਣੀ ਕੁਹਾੜੀ ਲੈ ਕੇ ਜੰਗਲ ਵਿੱਚ ਲੱਕੜਾਂ ਕੱਟਣ ਜਾਂਦਾ ਸੀ, ਜਿਨ੍ਹਾਂ ਨੂੰ ਵੇਚ ਕੇ ਉਹ ਕੁਝ ਪੈਸੇ ਕਮਾ ਲੈਂਦਾ ਸੀ। ਇੱਕ ਦਿਨ ਜਦੋਂ ਰਾਮ ਦਰਿਆ ਦੇ ਕਿਨਾਰੇ ਲੱਕੜਾਂ ਕੱਟ ਰਿਹਾ ਸੀ, ਤਾਂ ਅਚਾਨਕ ਉਸ ਦੀ ਕੁਹਾੜੀ ਉਸ ਦੇ ਹੱਥੋਂ ਫਿਸਲ ਕੇ ਦਰਿਆ ਵਿੱਚ ਡਿੱਗ ਪਈ। ਦਰਿਆ ਬਹੁਤ ਡੂੰਘਾ ਸੀ। ਉਹ ਬਹੁਤ ਚਿੰਤਤ ਹੋ ਗਿਆ, ਕਿਉਂਕਿ ਇਹ ਉਸ ਦਾ ਰੁਜ਼ਗਾਰ ਕਮਾਉਣ ਦਾ ਇੱਕਮਾਤਰ ਸਹਾਰਾ ਸੀ। ਰਾਮ ਬੇਬਸੀ ਵਿੱਚ ਦਰਿਆ ਦੇ ਕਿਨਾਰੇ ਬੈਠ ਗਿਆ ਅਤੇ ਪ੍ਰਾਰਥਨਾ ਕਰਨ ਲੱਗਾ। ਅਚਾਨਕ ਦਰਿਆ ਵਿੱਚੋਂ ਇੱਕ ਚਮਤਕਾਰ ਆਕਾਰ ਉਸ ਦੇ ਸਾਹਮਣੇ ਆਇਆ। ਉਹ ਦਰਿਆ ਦੀ ਦੇਵੀ ਸੀ, ਜਿਸ ਨੇ ਉਸ ਦੀ ਪ੍ਰਾਰਥਨਾ ਸੁਣ ਲਈ ਸੀ। ਉਸ ਨੇ ਬੜੀ ਹੀ ਨਰਮ ਆਵਾਜ਼ ਵਿੱਚ ਪੁੱਛਿਆ, "ਤੂੰ ਕਿਉਂ ਰੋ ਰਿਹਾ ਹੈ?" ਰਾਮ ਨੇ ਆਪਣੇ ਦਿਲ ਦਾ ਹਾਲ ਦੱਸਿਆ। ਉਸ ਨੇ ਆਪਣੀ ਕੁਹਾੜੀ ਦਰਿਆ ਵਿੱਚ ਡਿੱਗਣ ਦੀ ਸਾਰੀ ਗੱਲ ਦੱਸੀ। ਦੇਵੀ ਉਸ ਦੀ ਸੱਚਾਈ ਅਤੇ ਦੁੱਖ ਦੇਖ ਕੇ ਮੁਸਕਰਾਈ ਅਤੇ ਕਹਿਣ ਲੱਗੀ, "ਤੂੰ ਚਿੰਤਾ ਨਾ ਕਰ, ਮੈਂ ਤੇਰੀ ਮਦਦ ਕਰਾਂਗੀ।" ਦੇਵੀ ਨੇ ਦਰਿਆ ਵਿੱਚ ਗੋਤਾ ਲਾਇਆ ਅਤੇ ਕੁਝ ਦੇਰ ਬਾਅਦ ਇੱਕ ਸੁਨਹਿਰੀ ਕੁਹਾੜੀ ਲੈ ਕੇ ਬਾਹਰ ਆਈ। ਉਸ ਨੇ ਰਾਮ ਨੂੰ ਪੁੱਛਿਆ, "ਕੀ ਇਹ ਤੇਰੀ ਕੁਹਾੜੀ ਹੈ?" ਰਾਮ ਨੇ ਸੁਨਹਿਰੀ ਕੁਹਾੜੀ ਵੱਲ ਦੇਖਿਆ, ਜੋ ਕਿ ਸੂਰਜ ਵਾਂਗੂ ਚਮਕ ਰਹੀ ਸੀ, ਪਰ ਉਸ ਨੇ ਸਿਰ ਹਿਲਾ ਕੇ ਕਿਹਾ, "ਇਹ ਮੇਰੀ ਕੁਹਾੜੀ ਨਹੀਂ ਹੈ। ਮੇਰੀ ਕੁਹਾੜੀ ਤਾਂ ਪੁਰਾਣੀ ਲੋਹੇ ਦੀ ਸੀ।" ਦੇਵੀ ਮੁਸਕਰਾਈ ਅਤੇ ਉਸ ਨੇ ਦਰਿਆ ਵਿੱਚ ਫਿਰ ਗੋਤਾ ਲਾਇਆ ਅਤੇ ਕੁਝ ਦੇਰ ਬਾਅਦ ਉਹ ਇੱਕ ਚਾਂਦੀ ਦੀ ਕੁਹਾੜੀ ਲੈ ਕੇ ਵਾਪਸ ਆਈ ਅਤੇ ਫਿਰ ਉਸ ਨੇ ਦੁਬਾਰਾ ਪੁੱਛਿਆ, "ਕੀ ਇਹ ਤੁਹਾਡੀ ਕੁਹਾੜੀ ਹੈ?" ਇੱਕ ਵਾਰ ਫਿਰ ਰਾਮ ਨੇ ਸਿਰ ਹਿਲਾ ਕੇ ਕਿਹਾ, "ਇਹ ਮੇਰੀ ਕੁਹਾੜੀ ਨਹੀਂ ਹੈ। ਮੇਰੀ ਕੁਹਾੜੀ ਤਾਂ ਪੁਰਾਣੀ ਲੋਹੇ ਦੀ ਸੀ।" ਦੇਵੀ ਤੀਜੀ ਵਾਰ ਫਿਰ ਦਰਿਆ ਵਿੱਚ ਡੁਬਕੀ ਲਗਾ ਗਈ ਅਤੇ ਕੁਝ ਦੇਰ ਬਾਅਦ ਉਸ ਦੀ ਪੁਰਾਣੀ ਲੋਹੇ ਦੀ ਕੁਹਾੜੀ ਲੈ ਕੇ ਵਾਪਸ ਆਈ ਅਤੇ ਇਸ ਵਾਰ ਉਸ ਨੇ ਪੁੱਛਿਆ, "ਕੀ ਇਹ ਤੁਹਾਡੀ ਕੁਹਾੜੀ ਹੈ?" ਰਾਮ ਦੇ ਚਿਹਰੇ 'ਤੇ ਰੌਸ਼ਨੀ ਆ ਗਈ ਅਤੇ ਉਸ ਨੇ ਬੜੀ ਹੀ ਖੁਸ਼ੀ ਨਾਲ ਕਿਹਾ, "ਹਾਂ, ਇਹ ਮੇਰੀ ਹੀ ਕੁਹਾੜੀ ਹੈ।" ਅਤੇ ਉਸ ਨੇ ਦੇਵੀ ਦਾ ਬਹੁਤ ਧੰਨਵਾਦ ਕੀਤਾ। ਦੇਵੀ ਰਾਮ ਦੀ ਸੱਚਾਈ ਤੋਂ ਬਹੁਤ ਪ੍ਰਭਾਵਿਤ ਹੋਈ। ਦੇਵੀ ਨੇ ਕਿਹਾ, "ਤੂੰ ਬਹੁਤ ਸੱਚਾ ਅਤੇ ਇਮਾਨਦਾਰ ਆਦਮੀ ਹੈ। ਸੱਚਾਈ ਦੇ ਇਨਾਮ ਵਜੋਂ ਤੂੰ ਇਹ ਦੋਵੇਂ ਕੁਹਾੜੀਆਂ ਰੱਖ ਸਕਦਾ ਹੈ।" ਜੋ ਕਿ ਸੁਨਹਿਰੀ ਤੇ ਚਾਂਦੀ ਦੀਆਂ ਸਨ। ਰਾਮ ਬਹੁਤ ਖੁਸ਼ ਹੋਇਆ, ਕਿਉਂਕਿ ਉਸ ਨੂੰ ਆਪਣੀ ਪੁਰਾਣੀ ਕੁਹਾੜੀ ਦੇ ਨਾਲ-ਨਾਲ ਦੋ ਹੋਰ ਕੁਹਾੜੀਆਂ ਮਿਲ ਗਈਆਂ ਸਨ। ਉਸ ਨੇ ਦੇਵੀ ਦਾ ਧੰਨਵਾਦ ਕੀਤਾ ਅਤੇ ਪਿੰਡ ਵਾਪਸ ਚਲਾ ਗਿਆ।
ਜਦੋਂ ਉਸ ਨੇ ਘਰ ਜਾ ਕੇ ਆਪਣੀ ਸਾਰੀ ਹੱਡ-ਬੀਤੀ ਸੁਣਾਈ ਤਾਂ ਉਸ ਦਾ ਇੱਕ ਗੁਆਂਢੀ, ਜੋ ਕਿ ਮੋਹਨ ਨਾਂ ਦਾ ਇੱਕ ਵਿਅਕਤੀ ਸੀ, ਉਹ ਬਹੁਤ ਲਾਲਚੀ ਸੀ। ਉਸ ਦੇ ਮਨ ਵਿੱਚ ਵੀ ਲਾਲਚ ਜਾਗ ਗਿਆ। ਉਸ ਨੇ ਸੋਚਿਆ ਕਿ ਉਹ ਵੀ ਦੇਵੀ ਨੂੰ ਠੱਗ ਕੇ ਆਪਣਾ ਫਾਇਦਾ ਕਰ ਸਕਦਾ ਹੈ। ਅਗਲੇ ਦਿਨ ਜਦੋਂ ਮੋਹਨ ਵੀ ਉਸੇ ਦਰਿਆ ਦੇ ਕੰਢੇ 'ਤੇ ਜਾ ਪਹੁੰਚਾ ਤਾਂ ਉਸ ਨੇ ਆਪਣੀ ਕੁਹਾੜੀ ਵੀ ਦਰਿਆ ਵਿੱਚ ਸੁੱਟ ਦਿੱਤੀ ਅਤੇ ਦਰਿਆ ਦੇ ਕੰਢੇ ਬੈਠ ਕੇ ਉੱਚੀ-ਉੱਚੀ ਰੋਣ ਲੱਗ ਪਿਆ। ਦਰਿਆ ਦੀ ਦੇਵੀ ਉਸ ਦੀ ਰੋਣ ਦੀ ਆਵਾਜ਼ ਸੁਣ ਕੇ ਬਾਹਰ ਆਈ ਅਤੇ ਉਸ ਨੇ ਮੋਹਨ ਨੂੰ ਪੁੱਛਿਆ, "ਤੂੰ ਕਿਉਂ ਰੋ ਰਿਹਾ ਹੈ?" ਮੋਹਨ ਨੇ ਅਦਾਕਾਰੀ ਕਰਦੇ ਹੋਏ ਕਿਹਾ ਕਿ ਮੇਰੀ ਕੁਹਾੜੀ ਦਰਿਆ ਵਿੱਚ ਡਿੱਗ ਪਈ ਹੈ ਅਤੇ ਮੈਂ ਹੁਣ ਆਪਣਾ ਜੀਵਨ ਕਿਵੇਂ ਬਤੀਤ ਕਰਾਂਗਾ। ਦੇਵੀ ਨੇ ਉਸ ਦੀ ਗੱਲ ਸੁਣੀ ਅਤੇ ਦਰਿਆ ਵਿੱਚ ਗੋਤਾ ਲਗਾ ਗਈ। ਕੁਝ ਦੇਰ ਬਾਅਦ ਉਹ ਦਰਿਆ ਵਿੱਚੋਂ ਸੁਨਹਿਰੀ ਕੁਹਾੜੀ ਲੈ ਕੇ ਬਾਹਰ ਆਈ। ਉਸ ਨੇ ਪੁੱਛਿਆ, "ਕੀ ਇਹ ਤੇਰੀ ਕੁਹਾੜੀ ਹੈ?" ਮੋਹਨ, ਜੋ ਕਿ ਲਾਲਚ ਨਾਲ ਭਰਿਆ ਹੋਇਆ ਸੀ, ਉਸ ਨੇ ਸੁਨਹਿਰੀ ਕੁਹਾੜੀ ਦੇਖ ਕੇ ਕਿਹਾ, "ਹਾਂ, ਇਹ ਮੇਰੀ ਹੀ ਕੁਹਾੜੀ ਹੈ," ਜਦ ਕਿ ਉਸ ਨੂੰ ਪਤਾ ਸੀ ਕਿ ਉਹ ਝੂਠ ਬੋਲ ਰਿਹਾ ਹੈ। ਦੇਵੀ ਵੀ ਉਸ ਦੀ ਗੱਲ ਸਮਝ ਗਈ। ਉਸ ਨੂੰ ਪਤਾ ਲੱਗ ਗਿਆ ਕਿ ਇਹ ਝੂਠ ਬੋਲ ਰਿਹਾ ਹੈ ਅਤੇ ਦੇਵੀ ਨੇ ਕਿਹਾ, "ਤੂੰ ਇੱਕ ਝੂਠਾ ਤੇ ਲਾਲਚੀ ਮਨੁੱਖ ਹੈਂ। ਤੂੰ ਮੈਨੂੰ ਠੱਗਣ ਦੀ ਕੋਸ਼ਿਸ਼ ਕੀਤੀ ਹੈ।" ਇਹ ਕਹਿ ਕੇ ਦੇਵੀ ਉੱਥੋਂ ਅਲੋਪ ਹੋ ਗਈ। ਮੋਹਨ ਨੂੰ ਕੋਈ ਵੀ ਕੁਹਾੜੀ ਨਾ ਮਿਲੀ, ਸਗੋਂ ਉਸ ਨੇ ਆਪਣੀ ਕੁਲਹਾੜੀ ਵੀ ਗੁਆ ਲਈ। ਮੋਹਨ ਪਿੰਡ ਵਾਪਸ ਖਾਲੀ ਹੱਥੀਂ ਅਤੇ ਪਛਤਾਵੇ ਨਾਲ ਭਰਿਆ ਆਇਆ। ਉਸ ਨੂੰ ਅਹਿਸਾਸ ਹੋਇਆ ਕਿ ਲਾਲਚ ਅਤੇ ਝੂਠ ਨੇ ਉਸ ਦਾ ਬਹੁਤ ਨੁਕਸਾਨ ਕਰ ਦਿੱਤਾ ਹੈ, ਜਦ ਕਿ ਰਾਮ ਦੀ ਸੱਚਾਈ ਨੇ ਉਸ ਨੂੰ ਬਹੁਤ ਇਨਾਮ ਦਿੱਤਾ। ਇਸ ਕਹਾਣੀ ਤੋਂ ਆਪਾਂ ਨੂੰ ਇਹ ਪਤਾ ਚੱਲਦਾ ਹੈ ਕਿ ਸੱਚਾਈ ਦਾ ਹਮੇਸ਼ਾ ਇਨਾਮ ਮਿਲਦਾ ਹੈ ਅਤੇ ਉਸ ਦੇ ਕਈ ਫਾਇਦੇ ਹੁੰਦੇ ਹਨ, ਜਦ ਕਿ ਠੱਗੀ ਅਤੇ ਲਾਲਚ ਨੁਕਸਾਨ ਹੀ ਕਰਦੇ ਹਨ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ।